Rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਅਦਰਕ ਦਾ ਅਚਾਰ। ਅਦਰਕ ਨੂੰ ਆਪਾਂ ਛਿੱਲ ਲਵਾਂਗੇ ਪਹਿਲਾਂ। ਅਦਰਕ ਨੂੰ ਆਪਾਂ ਛਿੱਲ ਲਿਆ। ਛਿੱਲ ਕੇ ਆਪਾਂ ਧੋ ਕੇ ਇੱਕ ਘੰਟਾ ਆਪਾਂ ਅਦਰਕ ਨੂੰ ਧੁੱਪ ਲਵਾ ਲਈ। ਅਦਰਕ ਆਪਣਾ ਸੁੱਕ ਗਿਆ। ਹੁਣ ਆਪਾਂ ਇਹਦੇ ਪੀਸ ਕਰ ਲਵਾਂਗੇ ਅਦਰਕ ਦੇ, ਕੱਟ ਲਵਾਂਗੇ ਅਦਰਕ ਨੂੰ। ਇਸ ਤਰ੍ਹਾਂ ਆਪਾਂ ਅਦਰਕ ਦੀਆਂ ਫਾੜੀਆਂ ਕਰ ਲਵਾਂਗੇ ਸਾਰੇ ਅਦਰਕ ਦੀਆਂ। ਅਦਰਕ ਨੂੰ ਆਪਾਂ ਕੱਟ ਲਿਆ ਸਾਰੇ ਨੂੰ। ਅਦਰਕ ਨੂੰ ਆਪਾਂ ਵੱਡੀ ਪਲੇਟ 'ਚ ਪਾ ਦੇਵਾਂਗੇ। ਅੱਧਾ ਘੰਟਾ ਆਪਾਂ ਅਦਰਕ ਨੂੰ ਧੁੱਪ ਲਵਾਵਾਂਗੇ, ਫਿਰ ਇਹਦਾ ਅਚਾਰ ਪਾਵਾਂਗੇ ਆਪਾਂ। ਅਦਰਕ ਆਪਾਂ ਅੱਧਾ ਘੰਟਾ ਸੁਕਾ ਲਿਆ ਧੁੱਪੇ। ਅਦਰਕ ਆਪਣਾ ਸੁੱਕ ਗਿਆ। ਅਦਰਕ 'ਚ ਪਾਣੀ ਨਹੀਂ ਬਿਲਕੁਲ ਵੀ ਹੋਣਾ ਚਾਹੀਦਾ। ਆਪਾਂ ਅਚਾਰ ਪਾਵਾਂਗੇ ਜਿਹੜਾ ਜਾਮਣ ਦੇ ਸਿਰਕੇ 'ਚ ਪਾਵਾਂਗੇ। ਇਹ ਸਿਰਕਾ ਸ਼ੂਗਰ ਲਈ ਵੀ ਬਹੁਤ ਵਧੀਆ ਅਤੇ ਉੱਦਾਂ ਪੇਟ ਲਈ ਵੀ ਬਹੁਤ ਵਧੀਆ। ਇਹ ਆਪਣੀਆਂ ਕਈ ਬਿਮਾਰੀਆਂ ਨੂੰ ਠੀਕ ਕਰਦਾ। ਆਹ ਆਪਾਂ ਡੱਬਾ ਲਿਆ ਅਚਾਰ ਪਾਉਣ ਲਈ। ਆਹ ਆਪਾਂ ਸਾਦਾ ਨਮਕ ਲਿਆ, ਸਾਦੇ ਨਮਕ 'ਚ ਪਾਵਾਂਗੇ ਆਪਾਂ ਅਚਾਰ ਅਦਰਕ ਦਾ। ਹੁਣ ਆਪਾਂ ਅਦਰਕ ਨੂੰ ਡੱਬੇ 'ਚ ਪਾ ਲਵਾਂਗੇ। ਜਾਮਣ ਦੇ ਸਿਰਕੇ 'ਚ ਅਚਾਰ ਪਾਇਆ ਹੋਇਆ ਆਪਣੇ ਪੇਟ 'ਚ ਗੈਸ ਨਹੀਂ ਬਣਦੀ, ਆਪਣੇ ਪੇਟ ਲਈ ਬਹੁਤ ਫਾਇਦੇਮੰਦ ਆ ਇਹ। ਅਦਰਕ ਆਪਾਂ ਪਾ ਲਿਆ ਡੱਬੇ 'ਚ। ਆਪਾਂ ਇਹਦੇ 'ਚ ਦੋ ਚਮਚੇ ਪਾਵਾਂਗੇ ਸਾਦਾ ਨਮਕ ਦੇ। ਹੁਣ ਆਪਾਂ ਸਿਰਕੇ ਨੂੰ ਪੁਣ ਲਵਾਂਗੇ। ਸਿਰਕਾ ਆਪਾਂ ਪਾ ਲਿਆ ਅਚਾਰ 'ਚ। ਹੁਣ ਆਪਾਂ ਇਹਨੂੰ ਹਿਲਾ ਦੇਵਾਂਗੇ, ਆਪਣਾ ਨਮਕ ਵੀ ਥੱਲੇ ਚਲਿਆ ਜਾਵੇ। ਇਹ ਅਚਾਰ ਦੋ ਤਿੰਨ ਦਿਨਾਂ 'ਚ ਹੀ ਆਪਣਾ ਖਾਣ ਵਾਲਾ ਬਣ ਜਾਂਦਾ। ਬਹੁਤ ਟੇਸਟੀ ਅਚਾਰ ਬਣਦਾ ਇਹਦੇ ਵਿੱਚ ਜਾਮਣ ਦੇ ਸਿਰਕੇ 'ਚ, ਨਾਲੇ ਆਪਣੇ ਨਾਲੇ ਆਪਣੇ ਸਰੀਰ ਲਈ ਬਹੁਤ ਵਧੀਆ। ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।